ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਉਂਗੀ ਮਟਰਾਂ ਵਾਲੇ ਚਾਵਲ। ਚਾਵਲ ਜਿਹੜੇ ਹੈਗੇ ਨੇ ਬਹੁਤ ਹੀ ਵਧੀਆ ਬਣਨਗੇ, ਬਿਲਕੁਲ ਵੀ ਮੈਸ਼ ਨਹੀਂ ਹੋਣਗੇ, ਬਿਲਕੁਲ ਵੀ ਟੁੱਟਣਗੇ ਨਹੀਂ, ਬਹੁਤ ਹੀ ਜ਼ਿਆਦਾ ਵਧੀਆ ਚਾਵਲ ਇਹ ਬਣਨਗੇ। ਤੇ ਵੀਡੀਓ ਨੂੰ ਪੂਰਾ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ ਤੇ ਨਾਲ ਹੀ ਨਾਲ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਤੇ ਚਲੋ ਮਟਰਾਂ ਵਾਲੇ ਜਿਹੜੇ ਚਾਵਲ ਹੈਗੇ ਨੇ ਉਹਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਮਟਰ ਵਾਲੇ ਚਾਵਲ ਬਣਾਉਣ ਵਾਸਤੇ ਇੱਥੇ ਮੈਂ ਇੱਕ ਗਲਾਸ ਬਾਸਮਤੀ ਚਾਵਲ ਲੈ ਲਿੱਤੇ ਹੋਏ ਨੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਆਪਾਂ ਕੁੱਕਰ ਲੈ ਲਿੱਤਾ ਤੇ ਇਹ ਜਿਹੜੇ ਚਾਵਲ ਹੈਗੇ ਨੇ ਕੁੱਕਰ ਦੇ ਵਿੱਚ ਬਣਾਵਾਂਗੇ। ਤੇ ਕੁੱਕਰ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਇੱਕ ਕੜਛੀ ਤੇਲ ਦੀ ਪਾ ਲਿੱਤੀ ਹੈ। ਤੁਸੀਂ ਚਾਹੋ ਤਾਂ ਇੱਥੇ ਦੇਸੀ ਘਿਓ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ ਇੱਕ ਚਮਚ ਜੀਰਾ। ਤੇ ਜੀਰਾ ਪਾਉਂਦੇ ਹੀ ਇਸ ਦੇ ਵਿੱਚ ਹੁਣ ਛੋਟਾ ਜਿਹਾ ਮੈਂ ਦਾਲਚੀਨੀ ਦਾ ਟੁਕੜਾ ਪਾਵਾਂਗੀ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਨਾਲ ਹੀ ਇੱਥੇ ਹੁਣ ਮੈਂ ਪਾ ਰਹੀ ਹਾਂ ਇੱਕ ਤੇਜ ਪੱਤਾ। ਇਹਨਾਂ ਨੂੰ ਆਪਾਂ ਅੱਧਾ ਕੁ ਮਿੰਟ ਤੜਕਣ ਦੇਵਾਂਗੇ। ਤੇਲ ਗਰਮ ਹੈ ਤੇ ਇਹ ਸਾਰੀਆਂ ਚੀਜ਼ਾਂ ਬਹੁਤ ਹੀ ਜਲਦੀ ਤੜਕ ਜਾਣੀਆਂ ਨੇ। ਤੇ ਹੁਣ ਇਸ ਦੇ ਵਿੱਚ ਮੈਂ ਇੱਕ ਪਿਆਜ਼ ਪਾ ਰਹੀ ਹਾਂ। ਮੈਂ ਇਸ ਤਰੀਕੇ ਦੇ ਨਾਲ ਦੇਖੋ ਪਿਆਜ਼ ਕੱਟਿਆ ਹੋਇਆ ਹੈ। ਤੇ ਪਿਆਜ਼ ਨੂੰ ਆਪਾਂ ਲਗਾਤਾਰ ਗੋਲਡਨ ਬਰਾਊਨ ਹੋਣ ਤੱਕ ਭੁੰਨਣਾ ਹੈ। ਤੇ ਫਲੇਮ ਆਪਾਂ ਇੱਥੇ ਮੀਡੀਅਮ ਰੱਖੀ ਹੋਈ ਹੈ ਤੇ ਇਹਨਾਂ ਨੂੰ ਲਗਾਤਾਰ ਆਪਾਂ ਇਸੇ ਤਰੀਕੇ ਨਾਲ ਭੁੰਨੀ ਜਾਣਾ ਹੈ। ਤੇ ਦੇਖੋ ਜਿਹੜੇ ਪਿਆਜ਼ ਹੈਗੇ ਨੇ ਗੋਲਡਨ ਕਲਰ ਦੇ ਹੋਣੇ ਸ਼ੁਰੂ ਹੋ ਗਏ ਹੋਏ ਨੇ। ਜਿਵੇਂ ਹੀ ਇਹ ਗੋਲਡਨ ਹੋਣਗੇ ਤੇ ਇਸ ਦੇ ਵਿੱਚ ਹੁਣ ਆਲੂ ਪਾ ਲਵਾਂਗੇ। ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਆਲੂ ਕੱਟ ਕੇ ਪਾ ਲਿੱਤੇ ਨੇ। ਆਲੂ ਪਾਣੇ ਬਿਲਕੁਲ ਹੀ ਆਪਸ਼ਨਲ ਹੈਗੇ ਨੇ, ਤੁਸੀਂ ਚਾਹੋ ਤਾਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਮੈਨੂੰ ਮਟਰ ਵਾਲੇ ਚਾਵਲ ਦੇ ਵਿੱਚ ਆਲੂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਲੱਗਦਾ, ਇਸ ਲਈ ਮੈਂ ਆਲੂ ਵੀ ਇਸ ਦੇ ਵਿੱਚ ਪਾਏ ਨੇ। ਤੁਸੀਂ ਵੀ ਜ਼ਰੂਰ ਪਾਣਾ ਇਸ ਤਰੀਕੇ ਦੇ ਨਾਲ, ਜਿਹੜਾ ਮਟਰ ਦਾ ਪੁਲਾਅ ਹੈਗਾ, ਮਟਰ ਵਾਲੇ ਚਾਵਲ ਹੈਗੇ ਨੇ, ਬਹੁਤ ਜ਼ਿਆਦਾ ਵਧੀਆ ਬਣਨਗੇ। ਤੇ 2 ਮਿੰਟ ਤੱਕ ਲਗਾਤਾਰ ਮੈਂ ਇਹਨਾਂ ਨੂੰ ਦੇਖੋ ਇਸੇ ਤਰੀਕੇ ਦੇ ਨਾਲ ਭੁੰਨ ਲਿੱਤਾ ਹੈ। ਤੇ 2 ਮਿੰਟ ਬਾਅਦ ਹੁਣ ਇਸ ਦੇ ਵਿੱਚ ਮੈਂ ਟਮਾਟਰ ਪਾਵਾਂਗੀ। ਮੈਂ ਸਿਰਫ ਇੱਕ ਟਮਾਟਰ ਹੀ ਇੱਥੇ ਕੱਟ ਕੇ ਪਾਇਆ ਹੈ। ਬਹੁਤ ਜ਼ਿਆਦਾ ਟਮਾਟਰਾਂ ਦਾ ਇਸਤੇਮਾਲ ਆਪਾਂ ਬਿਲਕੁਲ ਵੀ ਨਹੀਂ ਕਰਨਾ ਤੇ ਨਾ ਹੀ ਆਪਾਂ ਦੇਖੋ ਟਮਾਟਰ ਨੂੰ ਇੱਥੇ ਬਹੁਤ ਜ਼ਿਆਦਾ ਗਲਾਣਾ ਹੈ, ਸਿਰਫ ਮਿਕਸ ਹੀ ਕੀਤਾ ਆਪਾਂ ਇਸ ਨੂੰ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਨਾਲ ਹੀ ਇੱਥੇ ਮੈਂ ਪਾ ਰਹੀ ਹਾਂ ਇੱਕ ਚਮਚ ਗਰਮ ਮਸਾਲੇ ਦਾ ਤੇ ਇੱਕ ਚਮਚ ਸੁੱਕੇ ਧਨੀਏ ਦਾ ਪਾਊਡਰ ਵੀ ਪਾ ਰਹੀ ਹਾਂ ਮੈਂ। ਇਸ ਦੇ ਨਾਲ ਜਿਹੜਾ ਫਲੇਵਰ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ। ਕਈਆਂ ਕੋਲੋਂ ਕੁੱਕਰ ਦੇ ਵਿੱਚ ਚਾਵਲ ਸਹੀ ਨਹੀਂ ਬਣਦੇ, ਚਾਵਲ ਬਿਲਕੁਲ ਮੈਸ਼ ਹੋ ਜਾਂਦੇ ਨੇ, ਪਰ ਤੁਸੀਂ ਸੇਮ ਇਸੇ ਤਰੀਕੇ ਨਾਲ ਬਣਾਉਣਾ, ਚਾਵਲ ਬਹੁਤ ਵਧੀਆ ਬਣਨਗੇ। ਤੇ ਹੁਣ ਇੱਥੇ ਮੈਂ ਇੱਕ ਕਟੋਰੀ ਭਰ ਕੇ ਇੱਥੇ ਫਰੋਜ਼ਨ ਮਟਰ ਲਏ ਨੇ, ਤੁਸੀਂ ਫਰੈਸ਼ ਮਟਰ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਮਟਰ ਜਿਹੜੇ ਹੈਗੇ ਨੇ ਮੈਂ ਧੋ ਕੇ ਦੇਖੋ ਇਸ ਦੇ ਵਿੱਚ ਪਾ ਦਿੱਤੇ ਨੇ ਤੇ ਇੱਕ ਵਾਰੀ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਕੁੱਕਰ ਦੇ ਵਿੱਚ ਚਾਵਲ ਬਹੁਤ ਹੀ ਖਿਲੇ ਖਿਲੇ ਬਣਨਗੇ, ਬਿਲਕੁਲ ਵੀ ਮੈਸ਼ ਨਹੀਂ ਹੋਣਗੇ। ਤੇ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਹਿਲਾ ਲਿੱਤਾ ਹੋਇਆ ਤੇ ਹੁਣ ਇਸ ਦੇ ਵਿੱਚ ਮੈਂ ਚਾਵਲ ਪਾਵਾਂਗੀ, ਜਿਹੜੇ ਕਿ ਮੈਂ ਧੋ ਕੇ ਰੱਖੇ ਹੋਏ ਨੇ। ਤੇ ਦੇਖੋ, ਚਾਵਲ ਵੀ ਮੈਂ ਇਸ ਦੇ ਵਿੱਚ ਪਾ ਲਿੱਤੇ ਨੇ। ਚਾਵਲ ਪਾਉਣ ਤੋਂ ਬਾਅਦ ਆਪਾਂ ਤਕਰੀਬਨ 1 ਮਿੰਟ ਤੱਕ ਇਹਨਾਂ ਨੂੰ ਭੁੰਨ ਲੈਣਾ ਹੈ। ਚਾਵਲ ਨੂੰ ਸਾਰੀਆਂ ਸਬਜ਼ੀਆਂ ਦੇ ਨਾਲ ਆਪਾਂ ਭੁੰਨ ਲੈਣਾ ਹੈ। ਤੇ ਹੁਣ ਇਸ ਦੇ ਵਿੱਚ ਮੈਂ 2 ਗਲਾਸ ਪਾਣੀ ਦੇ ਪਾ ਰਹੀ ਹਾਂ, ਕਿਉਂਕਿ ਆਪਾਂ ਇਸ ਦੇ ਵਿੱਚ ਆਲੂ ਦਾ ਵੀ ਇਸਤੇਮਾਲ ਕੀਤਾ ਹੈ ਤੇ ਆਲੂ ਜਿਹੜੇ ਹੈਗੇ ਨੇ ਪਾਣੀ ਨੂੰ ਐਬਜ਼ੌਰਬ ਕਰ ਲੈਂਦੇ ਨੇ। ਜੇ ਤੁਸੀਂ ਆਲੂ ਨਹੀਂ ਪਾਣੇ ਤਾਂ ਸਿਰਫ 1.5 ਗਲਾਸ ਪਾਣੀ ਹੀ ਪਾਣਾ। ਤੇ ਹੁਣ ਇਸ ਦੇ ਵਿੱਚ ਮੈਂ ਅਦਰਕ ਤੇ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਹੈ ਰੰਗਤ ਦੇ ਵਾਸਤੇ, ਸਿਰਫ ਅੱਧਾ ਚਮਚ ਹੀ ਪਾਈ ਹੈ ਇੱਥੇ ਮੈਂ। ਤੇ ਨਾਲ ਹੀ 3 ਹਰੀਆਂ ਮਿਰਚਾਂ ਵੀ ਮੈਂ ਕੱਟ ਕੇ ਇਸ ਦੇ ਵਿੱਚ ਪਾ ਦਿੱਤੀਆਂ ਨੇ। ਪਾਣੀ ਦਾ ਖਾਸ ਧਿਆਨ ਰੱਖਣਾ ਕਿ ਪਾਣੀ ਆਪਾਂ ਜੇ ਆਲੂ ਪਾਏ ਨੇ ਤਾਂ 2 ਗੁਣਾ ਪਾਣਾ ਹੈ, ਜੇ ਆਲੂ ਨਹੀਂ ਪਾਣੇ ਤਾਂ 1.5 ਗੁਣਾ ਹੀ ਪਾਣਾ ਹੈ ਚਾਵਲਾਂ ਤੋਂ। ਤੇ ਹੁਣ ਇਸ ਦੇ ਵਿੱਚ ਮੈਂ ਹਰਾ ਧਨੀਆ ਵੀ ਪਾ ਦਿੱਤਾ ਹੈ ਤੇ ਫਲੇਮ ਆਪਾਂ ਇੱਥੇ ਹਾਈ ਰੱਖੀ ਹੋਈ ਹੈ। ਸਭ ਤੋਂ ਅਖੀਰ ਦੇ ਵਿੱਚ ਆਪਾਂ ਪਾਵਾਂਗੇ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ। ਮੈਂ ਇੱਥੇ 1 ਚਮਚ ਨਮਕ ਦਾ ਪਾਇਆ ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਦੇਖੋ, ਸਾਰੀਆਂ ਹੀ ਚੀਜ਼ਾਂ ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤੀਆਂ ਨੇ। ਤੇ ਹੁਣ ਕੁੱਕਰ ਦਾ ਢੱਕਣ ਇੱਥੇ ਮੈਂ ਬੰਦ ਕਰ ਦਵਾਂਗੀ ਤੇ ਕੁੱਕਰ ਦਾ ਢੱਕਣ ਬੰਦ ਕਰਕੇ ਹਾਈ ਫਲੇਮ ਦੇ ਉੱਪਰ ਆਪਾਂ 2 ਵਿਸਲ ਆਉਣ ਤੱਕ ਇਸ ਨੂੰ ਪਕਾਵਾਂਗੇ। ਜਦੋਂ 2 ਵਿਸਲ ਹਾਈ ਫਲੇਮ ਤੇ ਆ ਜਾਣਗੀਆਂ ਤਾਂ ਫਿਰ ਇਹਦੀ ਸਟੀਮ ਨੂੰ ਆਪਾਂ ਆਪਣੇ ਆਪ ਹੀ ਖਤਮ ਹੋਣ ਦੇਵਾਂਗੇ। ਇਸ ਦੀ ਸਟੀਮ ਨੂੰ ਬਿਲਕੁਲ ਵੀ ਨਿਕਾਲਣਾ ਨਹੀਂ। ਤੇ 2 ਵਿਸਲ ਇੱਥੇ ਆ ਗਈਆਂ ਨੇ ਤੇ ਸਟੀਮ ਵੀ ਜਿਹੜੀ ਹੈਗੀ ਹੈ ਆਪਣੇ ਆਪ ਹੀ ਖਤਮ ਹੋਈ ਹੈ। ਤੇ ਹੁਣ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰਦੇ ਹਾਂ ਤੇ ਦੇਖੋ, ਮਟਰਾਂ ਵਾਲੇ ਚਾਵਲ ਕਿੰਨੇ ਹੀ ਜ਼ਿਆਦਾ ਵਧੀਆ ਬਣੇ ਨੇ। ਮਟਰ ਦੇਖੋ ਬਿਲਕੁਲ ਵੀ ਮੈਸ਼ ਨਹੀਂ ਹੋਏ। ਤੇ ਜਿਹੜੇ ਚਾਵਲ ਹੈਗੇ ਨੇ ਇਹਨਾਂ ਨੂੰ ਆਪਾਂ ਪੋਲੇ-ਪੋਲੇ ਹੱਥਾਂ ਨਾਲ ਹਿਲਾ ਲਵਾਂਗੇ ਤਾਂ ਜੋ ਜਿਹੜੀ ਨੀਚੇ ਵਾਲੀ ਸਾਈਡ ਤੇ ਚਾਵਲ ਹੈਗੇ ਨੇ ਉਹ ਓਵਰ ਕੁੱਕ ਨਾ ਹੋਣ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਕੁੱਕਰ ਦੇ ਵਿੱਚ ਵੀ ਚਾਵਲ ਬਿਲਕੁਲ ਨਹੀਂ ਟੁੱਟੇ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ। ਤੇ ਸਾਰੇ ਚਾਵਲਾਂ ਨੂੰ ਆਪਾਂ ਇਸ ਤਰ੍ਹਾਂ ਪੋਲੇ-ਪੋਲੇ ਹੱਥਾਂ ਨਾਲ ਹਿਲਾ ਲਵਾਂਗੇ। ਮਟਰਾਂ ਵਾਲੇ ਚਾਵਲ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਏ ਤੇ ਇਹ ਹੁਣ ਸਰਵ ਹੋਣ ਲਈ ਤਿਆਰ ਨੇ। ਦੇਖੋ, ਬਹੁਤ ਹੀ ਖਿਲੇ ਖਿਲੇ, ਬਹੁਤ ਹੀ ਜ਼ਿਆਦਾ ਵਧੀਆ ਮਟਰ ਵਾਲੇ ਚਾਵਲ ਜਿਹੜੇ ਹੈਗੇ ਨੇ ਬਣ ਚੁੱਕੇ ਨੇ।